ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਦਇਆ ਸਿੰਘ ਬਾਬਾ ਬਕਾਲਾ ਸਾਹਿਬ ਅੱਜ ਉਹਨਾਂ ਸ਼ਹੀਦਾਂ ਦੇ ਵਾਰਸਾਂ ਨੂੰ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਨ ਲੱਗਾ ਏ। ਮੇਰੇ ਵੀਰ ਜੀ, ਆਪਾਂ ਗੁਰੂ ਦੇ ਦਰ ਤੇ ਜਾਂਦੇ ਆਂ, ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਦੇ ਉੱਤੇ, ਔਰ ਜਾਂਦੇ ਹੀ ਇਨਸਾਨ ਬਣ ਕੇ, ਸਾਡਾ ਚਿਹਰਾ ਇਹੀ ਹੁੰਦਾ। ਉਧਰੋਂ ਕੀ ਕਰਦੇ ਅਸੀਂ? ਗੁਰੂ ਮਹਾਰਾਜ ਦੇ ਲੰਗਰ ਪ੍ਰਸ਼ਾਦਾ ਛਕ ਕੇ ਤੇ ਮਖੌਟੇ ਪਾ ਲੈਂਦੇ। ਕੋਈ ਬਾਂਦਰਾਂ ਦਾ ਮਖੌਟਾ ਹੁੰਦਾ, ਕੋਈ ਭੂਤਾਂ ਪ੍ਰੇਤਾਂ ਦਾ ਮਖੌਟਾ ਹੁੰਦਾ, ਕੋਈ ਹੋਰ ਜਾਨਵਰਾਂ ਦਾ ਮਖੌਟੇ ਜਿਹੇ ਜਿਹੜੇ ਪਾਏ ਹੁੰਦੇ ਕਵਚ ਜਿਹੇ, ਉਹ ਪਾ ਕੇ ਅਸੀਂ ਇਨਸਾਨ ਤੋਂ ਜਾਨਵਰ ਬਣ ਕੇ ਆਉਂਦੇ ਹਾਂ। ਬਹੁਤ ਜ਼ਿਆਦੀ ਮਾੜੀ ਗੱਲ ਹੈ ਜੇ ਇੱਕ ਬੇਵਜ੍ਹਾ ਐਵੇਂ ਰੰਗ ਧੀਆਂ ਭੈਣਾਂ ਤੇ ਸੁੱਟੀ ਜਾਣਾ, ਮੋਟਰਸਾਈਕਲ ਵਾਲਿਆਂ ਤੇ ਸੁੱਟੀ ਜਾਣਾ, ਉਹ ਅਗਲੇ ਐਕਸੀਡੈਂਟ ਹੋਣ ਦੇ ਚਾਂਸ। ਸੋ ਮੇਰੇ ਵੀਰ ਬਹੁਤ ਜ਼ਿਆਦਾ ਸਿਆਣੇ ਆ, ਆਪਣਾ ਦੁਨੀਆ ਭਰ ਦੇ ਵਿੱਚ ਨਾਮ ਆ। ਪੰਜਾਬੀ ਇੱਕ ਐਸਾ ਧਰਤੀ ਦਾ ਪਿਆਰਾ ਗੁਰੂ ਮਹਾਰਾਜ ਜੀ ਦਾ ਪੁੱਤਰ ਹੈ ਜਿਹਦਾ ਦੁਨੀਆ ਭਰ ਦੇ ਵਿੱਚ ਨਾਮ। ਕੌਮਾਂ ਸਾਰੀਆਂ ਹੀ ਸਤਿਕਾਰਯੋਗ ਨੇ, ਕੌਮਾਂ ਕੋਈ ਮਾੜੀਆਂ ਨਹੀਂ ਹੈਗੀਆਂ, ਪਰ ਜਿੰਨਾ ਨਾਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦਾ ਇਸ ਗਲੋਬਲ ਦੇ ਉੱਤੇ ਨਾ, ਕਿਸੇ ਹੋਰ ਕੌਮ ਦਾ ਨਹੀਂ ਹੈਗਾ। ਸੋ ਮੈਸੇਜ ਨਹੀਂ ਚੰਗਾ ਮਿਲਦਾ। ਚਰਨ ਗੰਗਾ ਸਟੇਡੀਅਮ ਦੇ ਵਿੱਚ ਜਾਂਦੇ ਜੋ, ਉੱਥੇ ਮੇਰੇ ਵੀਰ ਘੋੜਿਆਂ ਤੋਂ ਬਚੋ। ਘੋੜਿਆਂ ਦੇ ਦਲੱਤੇ ਸਿਆਣੇ ਕਹਿੰਦੇ ਘੋੜੇ ਹੀ ਸਹਿੰਦੇ ਨੇ, ਉੱਥੇ ਬਚੋ। ਘੋੜੇ ਚੱਕ ਵੀ ਮਾਰਦੇ ਨੇ, ਪਿੱਛੋਂ ਵੀ ਦਲੱਤੇ ਮਾਰ ਦਿੰਦੇ ਨੇ, ਅਗਲੀ ਲੱਤ ਵੀ ਮਾਰ ਦਿੰਦੇ ਨੇ। ਸੋ ਉੱਥੇ ਆਪਣਾ ਸੇਫਟੀ ਦੇ ਨਾਲ ਪਿੱਛੇ ਹਟ ਕੇ ਜਿਹੜਾ ਉਹ ਖੜਿਆ ਕਰੋ। ਔਰ ਡੈਕ ਲਾਉਣੇ ਵੱਡੇ ਵੱਡੇ, ਉੱਥੇ ਵੀ ਗੁਰੂ ਮਹਾਰਾਜ ਦੀ ਗੁਰਬਾਣੀ ਥੋੜ੍ਹੀ ਆਵਾਜ਼ ਤੇ ਗੁਰੂ ਮਹਾਰਾਜ ਦੀਆਂ ਵਾਰਾਂ, ਉਹੋ ਜਿਹੀਆਂ ਵਾਰਾਂ ਜਿਨ੍ਹਾਂ ਨੂੰ ਸੁਣ ਕੇ ਜੋਸ਼ ਆਵੇ ਔਰ ਸਾਨੂੰ ਪਤਾ ਲੱਗੇ ਵੀ ਅਸੀਂ ਕਿਹਨਾਂ ਦੇ ਵਾਰਸ ਆਂ ਔਰ ਕੀ ਅਸੀਂ ਤੇ ਕਿਸ ਤੋਂ ਕੀ ਤੋਂ ਕੀ ਬਣਦੇ ਜਾ ਰਹੇ ਆਂ। ਰਾਜੇ ਮਹਾਰਾਜਿਆਂ ਤੋਂ ਅੱਜ ਅਸੀਂ ਭਿਖਾਰੀਆਂ ਵੱਲ ਨੂੰ ਤੁਰੇ ਜਾ ਰਹੇ ਹਾਂ। ਸੋ ਦਾਸ ਦੀ ਵੀ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟੀ ਜਿਹੀ ਬੇਨਤੀ ਨਿਹੰਗ ਸਿੰਘ ਜਥੇਬੰਦੀਆਂ ਨੂੰ, ਜਿਹੜੇ ਉੱਥੇ ਨਿਹੰਗ ਸਿੰਘ ਬਾਣਾ ਪਾ ਕੇ ਲੋਕਾਂ ਦੇ ਬਟੂਏ ਚੋਰੀਆਂ, ਨਸ਼ੇ ਕਰਦੇ ਨੇ, ਉਹਨਾਂ ਦੇ ਉੱਤੇ ਕੰਟਰੋਲ ਨਿਹੰਗ ਸਿੰਘ ਜਥੇਬੰਦੀਆਂ ਹੀ ਕਰ ਸਕਦੀਆਂ। ਹੋਰ ਕੋਈ ਨਿਹੰਗਾਂ ਸਿੰਘਾਂ ਤੇ ਕੰਟਰੋਲ ਨਹੀਂ ਕਰ ਸਕਦਾ, ਕਿਉਂਕਿ ਸ਼ੇਰਾਂ ਦਾ ਬਾਣਾ ਹੈ, ਭਾਵੇਂ ਗਿੱਦੜ ਵੀ ਪਾ ਲੇ ਨਾ, ਉੱਤੇ ਕੰਟਰੋਲ ਨਹੀਂ ਕੋਈ ਕਰ ਸਕਦਾ। ਸੋ ਨਿਹੰਗ ਸਿੰਘ ਜਥੇਬੰਦੀਆਂ ਇਸ ਵੱਲ ਜ਼ਿਆਦਾ ਧਿਆਨ ਦੇਣ, ਉਹ ਜਿਹੜੇ ਚੋਰੂ ਉਚੱਕੇ ਜਿਹੇ ਤੁਰੇ ਫਿਰਦੇ ਨੇ, ਉਹਨਾਂ ਤੇ ਕੰਟਰੋਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।